ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਹੰਸਾਲੀ ਸਾਹਿਬ। ਤੇ ਇਹ ਗੁਰਦੁਆਰੇ ਪਹੁੰਚਣ ਲਈ ਇਹ ਦੇਖੋ, ਇਹ ਆ ਰਹੀ ਹੈ ਪਟਿਆਲੇ ਤੋਂ ਸੜਕ। ਪਟਿਆਲੇ ਤੋਂ ਇਹ ਗੁਰਦੁਆਰਾ ਤਕਰੀਬਨ 32-33 ਕਿਲੋਮੀਟਰ ਦੂਰ ਹੈ। ਤੇ ਇਹ ਦੇਖੋ ਜੀ, ਅੱਗੇ ਇਹ ਬਡਾਲੀ ਤੇ ਚੁੰਨੀ ਨੂੰ ਚਲੇ ਜਾਂਦੀ ਹੈ ਸੜਕ, ਫਿਰ ਅੱਗੇ ਇਹ ਮੋਹਾਲੀ ਨੂੰ ਪਹੁੰਚ ਜਾਂਦੀ ਹੈ। ਤੇ ਆਪਾਂ ਦੇਖੋ ਗੁਰਦੁਆਰਾ ਸਾਹਿਬ ਵਿਖੇ ਆਏ ਹਾਂ ਜੀ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ। ਇਹ ਦੇਖੋ ਜੀ, ਇਹ ਹੈ ਗੁਰਦੁਆਰਾ ਸਾਹਿਬ ਅੰਦਰੋਂ। ਇੱਥੇ ਲੋਕ ਅਰਦਾਸਾਂ ਕਰਵਾਉਂਦੇ ਹਨ ਅਤੇ ਆਪਣੀਆਂ ਮਨ ਮੰਗੀਆਂ ਮੁਰਾਦਾਂ ਪਾਉਂਦੇ ਹਨ। ਇਹ ਦੇਖੋ ਜੀ, ਇਹ ਇੱਧਰਲੇ ਤਰਫ ਹੈ ਜੀ ਲੰਗਰ ਹਾਲ। ਇਹ ਦੇਖੋ, ਸੰਗਤਾਂ ਲੰਗਰ ਛਕ ਰਹੀਆਂ ਨੇ ਜੀ। ਇਹ ਦੇਖੋ, ਬੜੇ ਸੁਚੱਜੇ ਢੰਗ ਦੇ ਨਾਲ ਲੰਗਰ ਜਿਹੜਾ ਹੈ ਉਹ ਵਰਤਾਇਆ ਜਾ ਰਿਹਾ ਹੈ। ਅੱਗੇ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ। ਇਹ ਦੇਖੋ, ਇਹ ਹੈ ਜੀ ਨਿਸ਼ਾਨ ਸਾਹਿਬ। ਦੇਖੋ, ਸੰਗਤਾਂ ਇੱਥੇ ਵੀ ਮੱਥਾ ਟੇਕਦੀਆਂ ਨੇ। ਇਹ ਸਨ ਜੀ ਇੱਥੋਂ ਦੇ ਸੰਤ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ। ਇਹ ਦੇਖੋ ਜੀ, ਤੇ ਇੱਥੇ ਬੈਠ ਕੇ ਉਹ ਤਪੱਸਿਆ ਕਰਦੇ ਸਨ। ਤੇ ਆਹ ਦੇਖੋ, ਆਹ ਥਾਂ ਬਣਿਆ ਹੋਇਆ ਹੈ ਤੇ ਇੱਥੇ ਦੇਖੋ ਲਿਖਿਆ ਵੀ ਹੈ ਕਿ ਬਾਬਾ ਜੀ ਦੇ ਇੱਥੇ ਬਚਨ ਸਨ ਕਿ ਜਿਹੜਾ ਵਿਅਕਤੀ ਇੱਥੇ ਗੁਰਬਾਣੀ ਦਾ ਪਾਠ ਸਿਮਰਨ ਕਰੇਗਾ, ਉਸ ਦੀਆਂ ਮਨ ਮੰਗੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਦੇਖੋ, ਇੱਥੇ ਕਰਦੇ ਨੇ ਪਾਠ। ਦੇਖੋ, ਸੰਗਤਾਂ ਬੈਠੀਆਂ ਜੀ, ਪਾਠ ਕਰਦੀਆਂ ਨੇ ਜੀ ਬੈਠ ਕੇ। ਦੇਖੋ, ਇਹ ਬਾਬਾ ਜੀ ਦੇ ਵਸਤਰ ਪਏ ਨੇ।
Turn left toward Badali Ala Singh, Hansali, NH1 Road, then make a U-turn.
ਅੱਗੇ ਆਪਾਂ ਚੱਲਦੇ ਹਾਂ ਜੀ। ਇਹ ਦੇਖੋ ਜੀ, ਇਹ ਦੇਖੋ, ਇੱਥੇ ਪਾਠ ਕੀਤਾ ਜਾ ਰਿਹਾ ਹੈ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਦੇਖੋ ਜੀ।